ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਕਸਬਾ ਰਾਜਾਸਾਂਸੀ ਦੇ ਆਬਾਦੀ ਸ਼ਿਵਾ ਕਲੋਨੀ, ਜਿੱਥੇ ਕਿ ਬੀਤੀ ਰਾਤ ਮਾਮੂਲੀ ਤਕਰਾਰ ਨੂੰ ਲੈ ਕੇ ਕੋਠੀ ਨੰਬਰ ਪਚਾਸੀ ਅਤੇ ਛਿਆਸੀ ਆਂਢ ਗੁਆਂਢ ਇਹਨਾਂ ਦਾ ਮਾਮੂਲੀ ਇੱਕ ਬਿਜਲੀ ਦੀਆਂ ਤਾਰਾਂ ਨੂੰ ਲੈ ਕੇ ਤਕਰਾਰ ਹੋਣ ਕਾਰਨ ਇੱਕ ਵਿਅਕਤੀ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਪਿੰਡ ਸੈਦੂਪੁਰਾ ਦੇ ਸਾਬਕਾ ਸਰਪੰਚ ਅਤੇ ਅਕਾਲੀ ਆਗੂ ਕੁਲਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਨੂੰ ਪੋਸਟਮਾਰਟਮ ਲਈ ਅਜਨਾਲਾ ਸਿਵਲ ਹਸਪੀਟਲ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਇੱਥੇ ਅ, ਡਿਊਟੀ ਕੀਤੀ ਜਾ ਰਹੀ ਹੈ। ਅਤੇ ਜੋ ਬੀਤੀ ਰਾਤ ਇਹ ਘਟਨਾ ਵਾਪਰੀ ਆ, ਮਾਮੂਲੀ ਤਾਰ ਦੇ ਤਕਰਾਰ ਨੂੰ ਲੈ ਕੇ ਹੀ ਵਾਪਰੀ ਆ ਅਤੇ ਪਤਾ ਲੱਗਾ ਕਿ ਪਹਿਲਾਂ ਵੀ ਨਿੱਕੀ ਮੋਟੀ ਗੱਲ ਤੋਂ ਇਹਨਾਂ ਦੋਵਾਂ ਧਿਰਾਂ ਦਾ ਆਪਸੀ ਤਕਰਾਰ ਚੱਲਦਾ ਸੀ ਅਤੇ ਜਿਨ੍ਹਾਂ ਅਹ, ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਹ ਮੌਕੇ ਤੋਂ ਫਰਾਰ ਨੇ। ਮੈਂ ਆਪਣੇ ਸਹਿਯੋਗੀ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਇਹ ਕੋਠੀ ਦੀਆਂ, ਜੋ ਕਿ ਆਂਢ ਗੁਆਂਢ ਬਿਲਕੁਲ ਨਜ਼ਦੀਕ ਨੇ, ਇਹਨਾਂ ਦੀਆਂ ਤਸਵੀਰਾਂ ਵਿਖਾਈਆਂ ਜਾਣ। ਰਾਤ ਜਦ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਪਿੰਡ ਸੈਦੂਪੁਰ ਦੇ ਗੋਲੀਆਂ ਲੱਗੀਆਂ ਤਾਂ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਇਸ ਸੰਬੰਧੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਹ ਸਾਰੀਆਂ ਤਸਵੀਰਾਂ ਵਿਖਾਈਆਂ ਜਾਣ। ਮਾਮੂਲੀ ਤਕਰਾਰ ਨੂੰ ਲੈ ਕੇ ਐਡੀ ਇਹ ਜਿਹੜੀਆਂ ਤਾਰਾਂ ਨੇ, ਜਿਨ੍ਹਾਂ ਕਰਕੇ ਸਾਰੀ ਘਟਨਾ ਵਾਪਰੀ, ਇਹ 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 ਤਾਰਾਂ ਨੇ ਅਤੇ ਇਧਰ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਰਾਉਂਡ ਬਣਾਇਆ ਗਿਆ ਵਾ, ਮੈਂ ਆਪਣੇ ਸਹਿਯੋਗੀ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਦਿਖਾਇਆ ਜਾਵੇ ਜਿੱਥੇ ਖੂਨ ਡੁੱਲ੍ਹਾ ਵਾ, ਕਿਉਂਕਿ ਇੱਥੇ ਪੌੜੀ ਲਾ ਕੇ ਤਾਰਾਂ ਅਹ, ਲੱਗ- ਸਹੀ ਕੀਤੀਆਂ ਜਾ ਰਹੀਆਂ ਸਨ ਅਤੇ ਮੌਕੇ ਤੇ ਜਦ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਦੀ ਗੋਲੀ ਵੱਜੀ ਤਾਂ ਇੱਥੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ।
ਨਾ ਜੀ।
ਮੇਰਾ ਨਾਮ ਸਿਮਰਪਾਲ ਸਿੰਘ ਜੀ।
ਜਿਹੜਾ ਰਾਤੀ ਹਾਦਸਾ ਵਾਪਰਿਆ, ਤੁਹਾਡੇ ਪਿਤਾ ਜੀ ਨੂੰ ਗੋਲੀਆਂ ਮਾਰੀਆਂ ਗਈਆਂ, ਤਾਂ ਕੀ ਕਾਰਨ, ਕੀ ਗੱਲ ਕੀ ਹੋਈ ਸਾਰੀ ਦਰਅਸਲ?
ਗੱਲ ਕੁਛ ਨਹੀਂ ਹੈਗੀ, ਇਹ ਪਹਿਲੋਂ ਪੁਰਾਣੀ ਰੰਜਿਸ਼ ਰੱਖਦੇ ਸੀ ਮੇਰੇ ਨਾਲ। ਮੈਂ ਬ- ਮਤਲਬ ਬੋਲਚਾਲ ਨਹੀਂ ਕੋਈ ਵੀ ਮੇਰੇ ਨਾਲ ਹੈਗਾ। ਉਹ ਤੋਂ ਪਹਿਲਾਂ ਨਾ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ। ਇਹਦੀ ਲੇਡੀ, ਇਹਦੀ ਵਾਈਫ ਆ, ਮੁ- ਮੁੰਡਾ ਸਹਿਜਪਾਲ ਤੇ ਅਸਲ ਨਾਂ ਉਹਦਾ ਸ਼ੁਭਮ ਹੈ, ਜਲੰਧਰ ਦਾ ਪਿੱਛੋਂ ਰਹਿਣ ਵਾਲਾ, ਤੇ ਇਹ ਇੱਥੇ ਆਪਣੇ ਵਾਈਫ ਦੇ ਘਰੇ ਰਹਿੰਦਾ। ਤੇ ਇਹਨਾਂ ਨੇ ਪਹਿਲਾਂ ਮੇਰੀ ਕਾਰ ਦੇ ਸ਼ੀਸ਼ੇ ਤੋੜੇ, ਇਹਦੀ ਵਾਈਫ ਨੇ ਤੋੜੇ। ਸਵੇਰੇ ਮੁੜ ਕੇ ਬਾਅਦ 'ਚ ਸਾਡੇ ਨਾਲ ਝਗੜਾ ਕੀਤਾ। ਉਸ ਤੋਂ ਬਾਅਦ ਅੱਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ। ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ। ਉਹਦੇ ਵਿੱਚ ਇਹਨੇ ਸੱਤ ਬੁਲਟ ਚਲਾਈਆਂ, ਤਿੰਨ ਬੁਲਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ, ਜਿਨ੍ਹਾਂ ਦਾ ਔਨ the spot ਉਹਨਾਂ ਦੀ ਡੈਥ ਹੋ ਗਈ। ਦੋ ਇਹਦਾ ਲਾਇਸੈਂਸ ਨਹੀਂ ਹੈਗਾ, ਦੋ ਨੰਬਰ ਦੇ ਹਥਿਆਰ ਨਾਲ ਨੇ ਕੀਤਾ ਹੈ, ਸਾਰਾ ਵਾਕਿਆ ਕੀਤਾ ਹੈ।
ਕੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜਾਂ ਤੁਹਾਡੇ ਨਾਲ ਝਗੜਾ ਹੋਇਆ?
ਹਾਂਜੀ, ਜਦੋਂ ਪਿਛਲੀ ਵਾਰੀ, ਜੋ ਮਹੀਨਾ ਪਹਿਲਾਂ ਜੋ ਅਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ, ਜੋ ਝਗੜਾ ਹੋਇਆ ਸੀ ਨਾ, ਉਹ ਵੀ ਪੁਲਿਸ ਨੇ ਆਣ ਕੇ ਮੌਕਾ ਵੇਖਿਆ। ਉਦੋਂ ਇਹਨੇ ਇਹ ਚੀਜ਼ ਕਹੀ ਕਿ ਕੋਈ ਨਾ, ਮੈਂ ਥਾਣੇ ਨਹੀਂ ਜਾਣਾ, ਨਾ ਮੈਂ ਕੋਈ ਰਾਜੀਨਾਮਾ ਕਰਨਾ, ਮੈਂ ਦੱਸੂ ਬਾ- ਬਾਅਦ ਚ, ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਹਜੇ ਹੱਲ ਕਰੂੰਗਾ।
ਤੇ ਉਸ ਵੇਲੇ ਪੁਲਿਸ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਪੁਲਿਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ।
ਇਸ ਬੰਦੇ ਦੀ ਕੋਈ ਕਾਰਵਾਈ ਨਹੀਂ ਕੀਤੀ?
ਨਾ ਕੀਤੀ ਉਹਨਾਂ ਕੋਈ।
ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਤੇ ਮੈਂ ਕੁਝ ਕਰਨਾ ਵਾ?
ਹਾਂ, ਦਰਖਾਸਤ ਵੀ ਦਿੱਤੀ ਸੀ, ਰਾਤ ਦਰਖਾਸਤ ਦੇ ਰਾਸ਼ੀ ਥੋੜੇ ਨਾਲ ਰਾਤ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ
ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵਾ, ਟਾਈਮ ਕਿੰਨਾ ਸੀਗਾ?
ਰਾਤ ਇਹ ਸਾਢੇ ਕੁ ਗਿਆਰਾਂ ਦੇ ਮਤਲਬ ਬਾਰਾਂ ਦੇ ਵਿੱਚ ਵਿੱਚ ਦਾ ਟਾਈਮ ਸੀ, ਮਤਲਬ ਸਾਢੇ ਕੁ ਗਿਆਰਾਂ ਦੇ ਕਰੀਬ।
ਦਰਅਸਲ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ, ਤੁਸੀਂ ਨਿਕਲੇ, ਉਹ ਵੀ ਨਿਕਲੇ, ਤੇ ਕਾਰਨ ਕੀ ਬਣਿਆ, ਕਿ- ਕਿਸ ਤਰ੍ਹਾਂ ਸ਼ੁਰੂ ਗੱਲਬਾਤ ਕਿੱਥੋਂ ਹੋਈ?
ਇਹ ਗੱਲ ਕੁਛ ਨਹੀਂ, ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੀ ਦੇ ਵਿੱਚ ਲਾਈਟ ਬੰਦ ਸੀ ਤੇ ਸਾਡੇ ਆ ਦਰਵਾਜ਼ੇ ਨਾਲ ਅ, ਪੌੜੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ।
ਹਾਂਜੀ।
ਇਹਨੇ ਪਹਿਲਾਂ ਪੌੜੀ ਸੁੱਟੀ ਹੈ ਦੈਟ ਉਹਦੇ ਸਾਡੀ ਰਾਤ ਲਾਈਟ ਖਰਾਬ ਹੋਈ ਨਾ, ਤਾਂ ਮਕੈਨਿਕ ਲਾ ਕੇ ਗਏ ਸੀ ਨਾ।
ਪੌੜੀ ਲਗਾਈ ਕਿੰਨੇ ਇਸ ਨਾਲ? ਇਹ ਉਹਨਾਂ ਦੇ ਘਰ ਦੀ ਕੰਧ ਲੱਗੀ ਹੈ?
ਨਹੀਂ, ਆਪਣੇ ਘਰ ਦੇ ਆਪਣੇ ਅੰਦਰ ਲੱਗੇ, ਉਧਰੋਂ ਉਹਨਾਂ ਨੇ ਹੱਥ ਮਾਰ ਕੇ ਸੁੱਟੀ ਹੈ।
ਅੱਛਾ, ਉਧਰੋਂ ਉੱਤੋਂ ਸੁੱਟੀ ਜਾਂ ਥੱਲੇ ਸੁੱਟੀ?
ਨਹੀਂ, ਥੱਲੇ ਸਾਹਮਣੇ ਦ- ਕੰਧ ਦੇ ਸਾਹਮਣੇ ਸੁੱਟੀ।
ਜਦੋਂ ਪੌੜੀ ਸੁੱਟ ਦਿੱਤੀ ਫਿਰ ਕੀ ਹੋਇਆ?
ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ।
ਕੋਈ ਗੱਲਬਾਤ ਨਹੀਂ ਕੀਤੀ?
ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਸ਼ੂਟ ਹੀ ਕੀਤਾ।
ਕਿੰਨੀਆਂ ਗੋਲੀਆਂ ਮਾਰੀਆਂ ਨੇ?
ਇਹਨਾਂ ਨੇ ਸੱਤ। ਇੱਕ ਫਾਦਰ ਸਾਹਿਬ ਨਾ ਰੈਸਟੋਰੈਂਟ ਦਾ ਕਰਕੇ ਰਿਵਾਲਵਰ ਹਮੇਸ਼ਾ, ਇੱਕ ਸਰਪੰਚ ਸੀ ਪਿੰਡ ਦੇ, ਪਿੰਡ ਦੂਰ ਹੀ ਛੇ ਕਿਲੋਮੀਟਰ, ਉਹ ਕੋਲ ਹੀ ਰੱਖਦੇ ਹੁੰਦੇ ਸੀ। ਤੇ ਉਹ ਵੀ ਜਦੋਂ ਮਤਲਬ ਇਹਨਾਂ ਫਾਦਰ ਸਾਹਿਬ ਨੇ ਸ਼ੂਟ ਕੀਤਾ, ਮੁੜ ਕੇ ਇਹਨੇ ਵੇਖਿਆ ਕਿ ਉਹ ਰਿਵਾਲਵਰ ਵੀ ਉਹਨਾਂ ਦਾ ਨਾਲ ਹੀ ਲੈ ਗਏ।
ਉਹ ਨਾਲ ਹੀ ਲੈ ਗਏ?
ਨਾਲ ਹੀ ਚੱਕ ਕੇ ਲੈ ਗਏ, ਕਿਉਂਕਿ ਉਹ ਜੋ ਮਤਲਬ ਕਿਉਂਕਿ ਫਾਦਰ ਸਾਹਿਬ ਹਲੇ ਪੰਦਰਾਂ ਵੀਹ ਮਿੰਟ ਹੀ ਪਹਿਲਾਂ ਰੈਸਟੋਰੈਂਟ ਤੋਂ ਇੱਥੇ ਘਰੇ।
ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਹੋਈ?
ਹਾਂਜੀ, ਦਿੱਤੀ ਹੈ, ਪਰਚੇ ਦੇ ਵਿੱਚ ਲਿਖਿਆ।
ਹੁਣ ਕੀ ਮੰਗ ਕਰਦੇ ਤੁਸੀਂ ਪੁਲਿਸ ਤੋਂ?
ਪੁਲਿਸ ਕੋਲ ਇਹੋ ਮੰਗ ਹੈ, ਛੇਤੀ ਛੇਤੀ ਇਨਸਾਫ ਦਿੱਤਾ ਜਾਵੇ ਤੇ ਇਹਦੀ ਕਾਰਵਾਈ ਕੀਤੀ ਜਾਵੇ, ਇਹ- ਇਹਨੂੰ ਦੋਸ਼ੀ ਨੂੰ ਫੜਿਆ ਜਾਵੇ। ਤੇ ਇਹਦਾ ਮਤਲਬ ਕਿ ਜਦੋਂ ਇਹਨੇ ਸ਼ੂਟ ਕੀਤਾ ਤੇ ਇਹਦੇ ਹਸਬੰਡ ਨੇ, ਇਹਦੀ ਵਾਈਫ ਨੇ ਪਿੱਛੋਂ ਆਖਿਆ ਕਿ ਛੱਡੀ ਨਾ ਹੁਣ, ਮਤਲਬ ਜਿੰਨੇ ਫਾਇਰ ਹੁੰਦੇ ਲਗਾ ਦੇ। ਮਤਲਬ ਹੱਲਾਸ਼ੇਰੀ ਇਹਦੀ ਵਾਈਫ ਨੇ ਦਿੱਤੀ।
ਤੁਹਾਡਾ ਕਹਿਣ ਦਾ ਮਤਲਬ ਹੱਲਾ ਸ਼ੇਰੀ ਜਿਹੜੀ ਕਿ ਜਿਹੜੀ ਕਿ
ਪਹਿਲਾਂ ਵੀ ਇਹਦੀ ਵਾਈਫ ਨੇ ਹੀ ਸ਼ੀਸ਼ੇ ਤੋੜੇ ਹੈ ਗੱਡੀ ਦੇ।
ਜਿਹੜਾ ਕਹਿੰਦਾ ਬਹੁਤ ਲਲਕਾਰਾ ਜਿਹੜਾ ਇਹ ਇਸ ਦੀ ਘਰ ਵਾਲੀ ਮਨ ਲਲਕਾਰਾ ਹੱਲਾ ਸ਼ੇਰੀ ਦੇ ਕੇ ਹੀ ਕਤਲ ਕਰਵਾਇਆ ਗਿਆ।
ਹਾਂਜੀ ਮੇਰੇ ਇਹ ਉਹ ਕਿਰਨ ਪ੍ਰੀਤ ਕੌਰ ਨੇ ਦਿੱਤਾ। ਘਰ ਵਾਲੇ, ਹਾਂ ਹਾਂਜੀ, ਹੱਲਾ
ਇਹਦੇ ਵਿੱਚ ਉਹਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਹੀ ਦੋਸ਼ ਬਰਾਬਰ ਹੈ?
ਬਰਾਬਰ ਹੈ, ਬਰਾਬਰ ਹੈ, ਬਿਲਕੁਲ ਦੋਵਾਂ ਜੀਆਂ ਦਾ ਬਰਾਬਰ ਦੋਸ਼ ਹੈ।
ਕੀ ਨਾਂ ਜੀ?
ਮੇਰਾ ਨਾਮ ਸਵਿੰਦਰ ਸਿੰਘ ਹੈ ਜੀ।
ਇਹ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਸੈਦੂਪੁਰਾ ਜੀ।
ਜਿਹੜੇ ਅਹ, ਜਿਨ੍ਹਾਂ ਦੇ ਅਹ, ਕਾਤਲਾਨਾ ਹਮਲਾ ਕਰਕੇ ਪ੍ਰਜਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ, ਉਹ ਤੁਹਾਡੇ ਕੀ ਲੱਗਦੇ ਸਨ?
ਮੇਰੇ ਮਾਸੜ ਜੀ ਸੀ ਜੀ ਉਹ।
ਕੀ ਕਾਰਨ ਹੋਇਆ ਸਾਰਾ ਜੀ, ਤੁਸੀਂ ਦੱਸੋ ਦੁਕਾਨ।
ਕਾਰਨ ਕੁਛ ਵੀ ਨਹੀਂ ਜੀ, ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ, ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ। ਉਹ ਤੋਂ ਬਾਅਦ ਚ ਇੱਥੇ ਆ ਗਏ ਆ। ਇੱਥੇ ਵੀ ਇਹ ਪੁਰਾਣੀ ਰੰਜਿਸ਼ ਹੈ, ਐਵੇਂ ਰੱਖੀ ਗਏ, ਕੋਈ ਗੱਲ ਨਹੀਂ ਕੋਈ ਬਾਤ ਨਹੀਂ। ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਮ, ਲੋਕਾਂ ਨਾਲ ਵਿਚਰਨਾ, ਕੋਈ ਗੱਲ ਨਹੀਂ ਬਾਤ ਨਹੀਂ। ਬੇਟਾ ਇੱਥੇ ਕੰਮ ਕਰਦਾ ਸੀ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ। ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ, ਗਾੜੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਹੈ। ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਸ਼ੂਸ਼ੇ ਭੰਨੇ ਆ। ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਆ ਉਦੋਂ ਵੀ ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ। ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ, ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ, ਜੇ ਕੱਲ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ। ਤੇ ਹੁਣ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ, ਰਾਤੀ ਫੇਰ ਉਹਨੇ ਆਹ ਵਾਕਿਆ ਕਰ ਦਿੱਤਾ। ਅਸੀਂ ਤੇ ਚਾਹੁੰਦੇ ਆ ਜੀ ਇਹਦੀ ਇਨਸਾਫ ਦੀ ਮੰਗ ਆ ਵੀ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ, ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ।
ਕੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਤੋਂ
ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ, ਜਨਾਨੀ ਦਾ ਰੋਲ ਹੁੰਦਾ। ਇਹੋ ਹੀ ਜਨਾਨੀ ਜਿਹੜੀ ਆ, ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ, ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ, ਸਭ ਕੁਝ ਜਨਾਨੀ ਨੇ ਕੀਤਾ। ਉਹ ਆਪਣੇ ਸਹੁਰੇ ਘਰ ਰਹਿੰਦਾ ਸੀ, ਜਨਾਨੀ ਦੇ ਆਖੇ ਲੱਗਦਾ ਸੀ।
ਪਤਾ ਲੱਗਾ ਕਿ ਇਹ ਬੇਟਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ।
ਹਾਂਜੀ ਹਾਂਜੀ, ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਸੀ, ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਆ, ਪੂਰੀ ਸਾਫ਼ ਦਿਖੀ ਹੈ ਜੀ ਉਹ।
ਤੇ ਅਸੀਂ ਤੇ ਕਹਿੰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬਣਦਾ ਜਿਹੜਾ ਸਾਨੂੰ ਇਨਸਾਫ ਆ ਉਹ ਮਿਲੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਪਹਿਲਾਂ ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿ- ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ। ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ, ਉਹਦੀ ਗ੍ਰਿਫਤਾਰੀ ਪਾਉਣ, ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ। ਉਹਨੂੰ ਸਾਰਾ ਪਤਾ ਵਾ ਜੀ, ਉਹਨੂੰ ਫੋਨ ਆਉਂਦੇ ਆ, ਸਭ ਕੁਝ ਆਉਂਦਾ।
ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਤੇ ਉਹਨੂੰ ਉਹਨੂੰ ਪੁਲਿਸ ਨੇ ਅਜੇ ਤੱਕ ਹਿਰਾਸਤ ਵਿੱਚ ਨਹੀਂ ਲਿਆ?
ਪੂਰਾ ਜੀ, ਪੂਰਾ ਦੋਸ਼ ਹੈ ਜੀ। ਨਹੀਂ ਲਿਆ ਜੀ, ਨਹੀਂ ਲਿਆ।
ਪਰ ਇੱਥੇ ਪੁਲਿਸ ਵਾਲੇ ਕਹਿ ਰਹੇ ਕਿ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ, ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖਿੱਚ ਧੂ ਹੋਈ ਹੈ, ਜਿਹਦੇ ਘਰੋਂ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ, ਲੇਡੀ ਪੁਲਿਸ ਨਾਲ ਗਈ ਹੈ ਜੀ।
ਨ- ਨਹੀਂ ਜੀ, ਕੋਈ ਖਿੱਚ ਧੂ ਨਹੀਂ ਹੋਈ, ਕੋਈ ਗੱਲ ਨਹੀਂ ਬਾਤ ਨਹੀਂ। ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ, ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ, ਵੇਂਦੇ ਰਹੇ ਆ। ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ। ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਿਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਧੂ ਹੋਈ? ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ। ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਡਏ ਅਸੀਂ, ਉਹਨਾਂ ਦਾ ਥੋੜਾ ਚੁੱਕਣਾ ਸੀ। ਅਸੀਂ ਉਹਨਾਂ ਨਾਲ ਖਿੱਚ ਧੂ ਕਾਹਦੀ ਕਰਨੀ ਸੀ ਜੀ? ਅਸੀਂ ਤੇ ਆਪਣਾ ਬਚਾਉਣ ਡਏ ਹਾਂ, ਸਾਡਾ ਬਚ। ਤੇ ਅਸੀਂ ਤੇ ਚਾਹੁੰਦੇ ਆ ਜੀ ਸਾਨੂੰ ਇਨਸਾਫ ਮਿਲੇ, ਛੇਤੀ ਤੋਂ ਛੇਤੀ ਇਨਸਾਫ ਦਵਾਇਆ ਜਾਵੇ।